ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਜਿਹੜਾ ਹੁਣ ਹੋ ਰਿਹਾ ਛੇ ਵਜੇ ਦਾ, ਛੇ ਵੱਜ ਚੁੱਕੇ ਨੇ ਤੇ ਇੱਧਰ ਮੈਂ ਰੱਖੀ ਹੋਈ ਚਾਹ, ਚਾਹ ਬਣਾਉਣੇ ਆ, ਪੀਂਦੇ ਆ ਤੇ ਉਸ ਤੋਂ ਬਾਅਦ ਫਿਰ ਅਗਲੇ ਕੰਮ ਸ਼ੁਰੂ ਕਰਾਂਗੇ। ਹਜੇ ਮੈਂ ਕੋਈ ਕੰਮ ਸ਼ੁਰੂ ਨਹੀਂ ਕੀਤੇ, ਜਸਟ ਮੈਂ ਇੱਕ ਦੁੱਧ ਵਾਲੇ ਪਤੀਲੇ ਖਾਲੀ ਕਰੇ ਨੇ, ਉਸ ਤੋਂ ਬਿਨਾਂ ਕੋਈ ਕੰਮ ਨਹੀਂ ਕਰਿਆ। ਫਿਰ ਚਾਹ ਪੀ ਕੇ ਕਰਦੇ ਕੰਮ ਸ਼ੁਰੂ। ਉੱਧਰੋਂ ਬਾਹਰ ਨਾ ਵਾਸ਼ਿੰਗ ਮਸ਼ੀਨ 'ਚ ਇੱਕ ਲੋਡ ਕੱਪੜਿਆਂ ਦਾ ਵਾਸ਼ ਕੀਤਾ ਪਿਆ, ਹੋ ਗਿਆ ਇੱਕ ਸਰਕਲ ਕੰਪਲੀਟ। ਉਹ ਕੱਢ ਕੇ ਮੈਂ ਰੱਖ ਦੂੰਗੀ, ਪਰ ਸੁੱਕਣੇ ਨਹੀਂ ਹਜੇ ਪਾਉਂਗੀ, ਹਾਲੇ ਤਾਂ ਧੁੱਪ ਚੜ੍ਹਦੀ ਨਾ ਬਾਹਰ, ਠੰਡ ਆ। ਉਹ ਕੱਢ ਕੇ ਮੈਂ ਬਾਸਕਟ ਵਿੱਚੋਂ ਰੱਖ ਦੂੰਗੀ ਇੱਕ ਲੋਡ, ਤੋਂ ਉਸ ਤੋਂ ਬਾਅਦ ਦੂਜੇ ਇੱਕ ਕੱਪੜੇ ਹੋਰ ਪਏ ਨੇ ਬਲੈਕ ਕਲਰ ਦੇ ਕੱਪੜਿਆਂ ਦਾ ਲੋਡ ਪਿਆ, ਫਿਰ ਉਹ ਲੋਡ ਕਰ ਦੂੰਗੀ ਮਸ਼ੀਨ ਵਿੱਚ। ਚਾਹ ਪੀ ਕੇ ਫਿਰ ਕੰਮ ਸ਼ੁਰੂ ਕਰਦੇ ਹਾਂ। ਉਸ ਤੋਂ ਬਾਅਦ ਕੋਈ ਦਾਲ ਸਬਜ਼ੀ ਬਣਾਉਣੇ ਹੈਗੇ। ਫਿਰ ਜਿਵੇਂ ਜਿਵੇਂ ਧੁੱਪ ਨਿਕਲੂ, ਦਿਨ ਚੜੂ, ਫਿਰ ਉਵੇਂ ਕੱਪੜੇ ਸੁੱਕਣੇ ਪਾ ਦੂੰਗਾ। ਨਹੀਂ ਠੰਡ 'ਚ ਹਜੇ ਮੈਂ ਨਹੀਂ ਪਾਉਂਦੀ, ਬਸ ਕੱਪੜੇ ਕੱਢ ਕੇ ਦੂਜਾ ਲੋਡ ਲਗਾ ਕੇ ਆਉਂਗੀ ਮਸ਼ੀਨ ਵਿੱਚ। ਤੇ ਇਸ ਤਰ੍ਹਾਂ ਦੇ ਕੁਛ ਕੰਮ ਚੱਲ ਰਹੇ ਨੇ। ਚਾਹ ਪੀ ਲਈ ਪਹਿਲਾਂ, ਚਾਹ ਪੀ ਕੇ ਕੰਡੇ ਤੇ ਹੋ ਜਾਈਏ, ਚਾਹ ਬਿਨਾਂ ਨਹੀਂ ਕੋਈ ਕੰਮ ਬਣਦੇ ਹੈਗੇ। ਮੈਂ ਆਪਣੀ ਹੇਅਰ ਆਇਲਿੰਗ ਕਰਨੀ ਹੈ, ਹੇਅਰ ਆਇਲਿੰਗ ਵੀ ਕਰੂੰਗੀ। ਉਹ ਮੈਂ ਨਹਾ ਤਾਂ ਲਈ ਸਵੇਰੇ, ਕਿਉਂਕਿ ਫਿਰ ਪਾਠ ਪ੍ਰਕਾਸ਼ ਕਰਨਾ ਹੁੰਦਾ, ਨਹਾ ਮੈਂ ਲਈ ਤੇ ਹੁਣ ਹੇਅਰ ਆਇਲਿੰਗ ਕਰੂੰਗੀ। ਆਹ ਸੋਚਦੀ ਪਹਿਲਾਂ ਮੈਂ ਹੇਅਰ ਟੋਨਰ ਲਗਾ ਲਾਂ, ਟੋਨਰ ਲਗਾ ਕੇ ਫਿਰ ਮੈਂ ਘੰਟੇ ਕੁ ਬਾਅਦ ਮੈਂ ਹੇਅਰ ਆਇਲਿੰਗ ਕਰ ਲਾਂ ਤੇ ਉਸ ਤੋਂ ਬਾਅਦ ਫਿਰ ਚਲੋ ਮੇਰੇ ਜਦੋਂ ਕੰਮ ਵਗੈਰਾ ਖਤਮ ਹੋ ਗਏ ਫਿਰ ਮੈਂ ਨਹਾ ਲੂੰਗੀ। ਦੇਖਦੇ ਫਿਰ ਕੀ ਬਣਦਾ। ਸੋਚਦੀ ਹਾਂ ਦੋਨੇ ਚੀਜ਼ਾਂ ਦਾ ਮੈਨੂੰ ਫਾਇਦਾ ਮਿਲ ਜੇ, ਲਾਲਚ ਹੋ ਜਾਂਦਾ ਵੀ ਟੋਨਰ ਵੀ ਲਗਾ ਲਾਂ, ਆਇਲਿੰਗ ਵੀ ਕਰ ਲਾਂ। ਠੰਡ ਵਿੱਚ ਥੋੜ੍ਹੀ ਦਹੀਂ ਲਗਾਉਣੀ ਔਖੀ ਹੋ ਜਾਂਦੀ ਹੈ, ਦੇਖਦੇ ਜਾਂ ਫਿਰ ਦਹੀਂ ਲਗਾਉਂਗੀ ਜਾਂ ਫਿਰ ਆਇਲਿੰਗ ਕਰੂੰਗੀ, ਇੱਕ ਚੀਜ਼ ਕਰੂੰਗੀ। ਟਾਈਮ ਦੇਖਦੇ ਹਾਂ ਕੀ ਸਿਸਟਮ ਬਣਦਾ ਟਾਈਮ ਦਾ, ਕੰਮਾਂ ਦਾ, ਉਸ ਅਕੋਰਡਿੰਗ ਫਿਰ ਕੁਛ ਨਾ ਕੁਛ ਆਪਣੀ ਹੇਅਰ ਕੇਅਰ ਵੀ ਕਰਨੀ ਹੈ। ਅੱਜ ਹੇਅਰ ਮੈਂ ਹੇਅਰ ਵਾਸ਼ ਕਰਨੀ ਨੇ ਤੇ ਹੇਅਰ ਵਾਸ਼ ਕਰਨ ਤੋਂ ਪਹਿਲਾਂ ਮੈਨੂੰ ਐਂ ਹੁੰਦਾ ਕੁਛ ਨਾ ਕੁਛ ਮੈਂ ਆਪਣੇ ਵਾਲਾਂ 'ਤੇ ਅਪਲਾਈ ਕਰ ਲਾਂ। ਚਾਹ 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 ਪੀ ਲਈਏ।
ਅੰਦਰ ਨਾ ਮੈਂ ਸਬਜ਼ੀ ਦੀ ਤਿਆਰੀ ਕਰ ਆਈ ਸੀ। ਸਬਜ਼ੀ ਦੀ ਤਿਆਰੀ ਕਰਕੇ ਮੈਂ ਕਿਹਾ ਚਲੋ ਕੱਪੜੇ ਸੁੱਕਣੇ ਪਾ ਦਾਂਦੀ ਹਾਂ। ਦੂਜਾ ਲੋਡ ਵੀ ਧੋਤਾ ਗਿਆ ਸੀ ਤੇ ਪਹਿਲਾਂ ਸਵੇਰੇ ਜਿਹੜਾ ਇੱਕ ਲੋਡ ਮੈਂ ਕੱਢਿਆ ਸੀ ਉਹ ਵੀ ਵਾਸ਼ ਸੀ, ਦੋ ਲੋਡ ਹੋ ਗਏ ਸੀ ਕੱਪੜਿਆਂ ਦੇ। ਤੇ ਫਿਰ ਕੱਪੜੇ ਸੁੱਕਣੇ ਪਾ ਕੇ ਫਿਰ ਸਬਜ਼ੀ ਬਣਾਉਂਗੀ, ਕਿਉਂਕਿ ਧੁੱਪ ਚੜ੍ਹ ਰਹੀ, ਸੂਰਜ ਆ ਰਿਹਾ ਸੀ। ਮੈਨੂੰ ਆਏਂ ਸੀ ਵੀ ਚਲੋ ਸੁੱਕਦੇ ਹੋਣਗੇ ਕੱਪੜੇ, ਬਹੁਤ ਜ਼ਿਆਦਾ ਸੀਗੇ, ਦੋ ਲੋਡ ਸੀ ਅੱਜ ਕੱਪੜਿਆਂ ਦੇ। ਫਿਰ ਅੰਦਰਲੇ ਕੰਮ ਵੀ ਕਰਨੇ ਸੀ ਉਸ ਤੋਂ ਬਾਅਦ। ਤੇ ਇੱਕ ਵਾਰ ਮੈਨੂੰ ਐਂ ਹੁੰਦਾ ਵੀ ਚਲੋ ਬਾਹਰਲਾ ਕੰਮ ਖਤਮ ਹੋ ਜਾਏ, ਫਿਰ ਬਾਹਰ ਕੰਮ ਦੀ ਟੈਨਸ਼ਨ ਵੀ ਕੱਪੜੇ ਜਾ ਕੇ ਸੁੱਕਣੇ ਪਾਉਣੇ ਨੇ, ਫਿਰ ਆਪਾਂ ਟੈਨਸ਼ਨ ਫਰੀ ਹੋ ਕੇ ਇੱਕ ਪਾਸੇ ਦਾ ਕੰਮ ਕਰੀ ਜਾਂਦੇ। ਉਹ ਸਬਜ਼ੀ ਦੀ ਮੈਂ ਤਿਆਰੀ ਕਰ ਆਈ ਸੀ। ਸਬਜ਼ੀ ਮੈਂ ਬਣਾਉਣੀ ਸੀ ਆਲੂ ਪਕੌੜੇ, ਮਸਾਲਾ ਗ੍ਰਾਈਂਡ ਕਰਕੇ ਰੱਖਤਾ ਸੀ, ਆਲੂ ਕੱਟ ਕੇ ਰੱਖਤੇ ਸੀ। ਬਸ ਆਏਂ ਸੀ ਵੀ ਚਲੋ ਕੱਪੜੇ ਸੁੱਕਣੇ ਪਾ ਕੇ ਅੰਦਰ ਤੜਕਾ ਲਗਾ ਲੂੰਗੀ। ਕੱਪੜੇ ਅੱਜ ਕਾਫੀ ਜ਼ਿਆਦਾ ਸੀ, ਕਿਉਂਕਿ ਬੇਟੇ ਦਾ ਵੀ ਪੱਕਾ ਨਹੀਂ ਪਤਾ ਸੀ, ਆਏਂ ਨਹੀਂ ਪਤਾ ਸੀ ਅੱਜ ਉਹ ਦੁਪਹਿਰ ਤੋਂ ਬਾਅਦ ਚੱਲ ਜੇ ਜਾਂ ਕੱਲ੍ਹ ਨੂੰ ਸੁਬਾਹ ਚੱਲ ਜੇ। ਫਿਰ ਕੱਪੜੇ ਸੁੱਕਦੇ ਹੋਣਗੇ, ਜਿਹੜੇ ਕੋਈ ਪ੍ਰੈਸ ਕਰਨ ਵਾਲਾ ਹੋਇਆ ਤਾਂ ਉਹਦਾ ਮੈਂ ਕੱਪੜਿਆਂ 'ਤੇ ਪ੍ਰੈਸ ਕਰ ਦੂੰਗੀ, ਤੈਅ ਕਰਨ ਵਾਲੇ ਤੈਅ ਕਰਕੇ ਸੰਭਾਲੇ ਜਾਣਗੇ ਨਾ। ਸੁਬਾਹ ਸੁਬਾਹ ਤਾਂ ਕੰਮ ਹੀ ਇੰਨੇ ਜ਼ਿਆਦਾ ਹੋ ਜਾਂਦੇ ਨੇ, ਜੇ ਆਪਾਂ ਥੋੜ੍ਹੀ ਜਿਹੀ ਕਾਹਲ ਨਾਲ, ਖੇਚਲ ਨਾਲ, ਭੱਜ ਦੌੜ ਨਾਲ ਕੰਮ ਕਰਾਂਗੇ ਫੇਰ ਸਵੇਰ 'ਤੇ ਕੰਮ ਖਤਮ ਹੁੰਦੇ ਨੇ। ਜੇ ਆਪਾਂ ਆਰਾਮ ਨਾਲ ਚੱਲਾਂਗੇ ਫੇਰ ਨਹੀਂ। ਹਾਂ, ਕਦੇ ਕਦੇ ਕੰਮ ਘੱਟ ਵੀ ਹੁੰਦੇ ਨੇ, ਪਰ ਜਦੋਂ ਕੰਮ ਜ਼ਿਆਦਾ ਹੋਣ ਫਿਰ ਥੋੜ੍ਹੀ ਸਪੀਡ ਆਪਦੀ ਤੇਜ਼ ਕਰਨੀ ਪੈਂਦੀ ਹੈ ਕੰਮਾਂ ਵਿੱਚ।
ਤੇ ਸਬਜ਼ੀ ਮੈਂ ਅੰਦਰ ਆ ਕੇ ਬਣਾਤੀ ਸੀ। ਸਬਜ਼ੀ ਬਣਾਉਣ ਤੋਂ ਬਾਅਦ, ਆਟਾ ਗੁੰਨਣ ਤੋਂ ਬਾਅਦ ਫਿਰ ਕੁਛ ਸਮਾਨ ਨਾ ਕੱਲ੍ਹ ਲਿਆਂਦਾ ਪਿਆ ਸੀ, ਰਾਸ਼ਨ ਥੋੜ੍ਹਾ ਜਿਹਾ, ਰਸੋਈ ਦਾ ਬਹੁਤ ਥੋੜ੍ਹਾ ਜਿਹਾ ਸੀਗਾ, ਤੇ ਮੈਂ ਕਿਹਾ ਚਲੋ ਉਹ ਮੈਂ ਸੰਭਾਲਦਾ, ਝੋਲਾ ਖਾਲੀ ਹੋ ਜਾਊਗਾ। ਬਾਕੀ ਝੋਲੇ 'ਚ ਨਾ ਚੀਨੀ ਪਈ ਸੀ, ਚੀਨੀ ਉਸ ਕਰਕੇ ਹੈਵੀ ਸੀ, ਮੈਂ ਚੱਕਿਆ ਹੀ ਨਹੀਂ ਹੈਗਾ ਉੱਪਰ। ਮੇਰੀ ਬੈਕ ਪੇਨ ਹੋ ਰਹੀ ਸੀ, ਜੋ ਬੈਕ ਪੇਨ ਹੁੰਦੀ ਉਦੋਂ ਮੈਂ ਭਾਰ ਬੋਝ ਥੋੜ੍ਹਾ ਜਿਹਾ ਪਰਹੇਜ਼ ਰੱਖ ਲੈਂਦੀ ਉਹ, ਜੋ ਨਹੀਂ ਕੁਛ ਦੁਖਦਾ ਫਿਰ ਯਾਦ ਵੀ ਨਹੀਂ ਰਹਿੰਦਾ, ਫਿਰ ਸਭ ਕੁਛ ਹੀ ਖਿੱਚੀ ਫਿਰਦੇ ਹੈਗੇ। ਤੇ ਉਹ ਮੈਂ ਝੋਲਾ ਤਾਂ ਉੱਪਰ ਨਹੀਂ ਰੱਖਿਆ, ਮੇਰੇ ਉਹਦੇ ਵਿੱਚ ਚੀਨੀ ਸੀ ਕਾਫੀ ਹੈਵੀ ਪਈ ਸੀ, ਦਸ ਕਿਲੋ ਚੀਨੀ। ਜਿਹੜਾ ਸਮਾਨ ਕੱਢਣਾ ਸੀ ਕੱਢ ਲਿਆ। ਰਾਗੀ ਦਾ ਆਟਾ ਸੀ, ਮੈਂ ਕਿਹਾ ਚਲੋ ਨਾਲ ਦੀ ਨਾਲ ਮੈਂ ਡੱਬੇ ਵਿੱਚ ਪਾ ਲਾਂ, ਜੇ ਪੈਕੇਟ ਇੱਦਾਂ ਹੀ ਰੱਖਤਾ ਫਿਰ ਬਸ ਮੈਨੂੰ ਉਹ ਆਈ ਨਹੀਂ ਪਤਾ ਕਿੰਨੇ ਦਿਨ ਖੋਲ੍ਹਣ ਦੀ ਘੋਲ ਹੋ ਜੇ ਤਾਂ ਆਟਾ ਆਈਂ ਪਿਆ ਰਹਿ ਜਾਣਾ। ਇਸ ਕਰਕੇ ਨਾਲ ਦੇ ਨਾਲ ਮੈਂ ਡੱਬਾ ਖਾਲੀ ਚੱਕ ਲਈ ਸੀ ਵੀ ਆਟਾ ਪਾਤਾ ਰਾਗੀ ਦਾ। ਤੇ ਸੌਂਫ ਖਤਮ ਹੋਈ ਪਈ ਸੀ, ਸੌਂਫ ਡੱਬੇ 'ਚ ਪਾ ਲੈਣਾ। ਕੁਛ ਚੀਜ਼ਾਂ ਖਤਮ ਸੀ ਤੇ ਕੁਛ ਮੈਂ ਅਲਸੀ ਦੀ ਪਿੰਨੀਆਂ ਦਾ ਸਮਾਨ ਮੰਗਵਾਇਆ ਸੀਗਾ। ਮੈਂ ਕਿਹਾ ਪੰਜੀਰੀ ਤਾਂ ਜਦੋਂ ਬਣੂਗੀ ਚਲੋ ਦੇਖੀ ਜਾਊਗੀ। ਤੇ ਅਲਸੀ ਦੀ ਪਿੰਨੀਆਂ ਦੇ ਲਈ ਇੱਕ ਦੋ ਚੀਜ਼ਾਂ ਘੱਟ ਸੀਗੀਆਂ ਤੇ ਉਹ ਲੈ ਆਂਦੀਆਂ, ਤੇ ਪਿੰਨੀਆਂ ਦੀ ਮੈਂ ਕਰੂੰਗੀ ਤਿਆਰੀ ਅੱਜ ਵੀ ਇੰਨੇ ਟਾਈਮ ਚਲੋ ਪਿੰਨੀਆਂ ਤਾਂ ਬਣਾ ਕੇ ਖਾ ਲਈਏ, ਕਿਉਂਕਿ ਅਲਸੀ ਦੀ ਪਿੰਨੀਆਂ ਸਰਦੀ ਵਿੱਚ ਹੀ ਖਾਧੀ ਜਾਂਦੀ ਆ। ਤਾਂ ਟਾਈਮ ਲੰਘ ਰਿਹਾ, ਸਰਦੀ ਲੰਘ ਰਹੀ ਹੈ। ਮੈਨੂੰ ਐਂ ਸੀ ਪਿੰਨੀਆਂ ਤਾਂ ਚਲੋ ਮੈਂ ਗੈਸ 'ਤੇ ਬਣਾ ਲੂੰਗੀ ਵੀ ਇੰਨੀ ਖੇਚਲ ਨਹੀਂ ਹੁੰਦੀ ਇਹਨਾਂ ਵਾਸਤੇ, ਪੰਜੀਰੀ ਵਾਸਤੇ ਬਹੁਤ ਖੇਚਲ ਹੁੰਦੀ ਆ। ਹਜੇ ਸਮਾਨ ਪੰਜੀਰੀ ਦਾ ਲਿਆਂਦਾ ਨਹੀਂ ਹੈਗਾ ਕਿਉਂਕਿ ਇੰਨਾ ਜ਼ਿਆਦਾ ਟਾਈਮ ਨਹੀਂ ਸੀ, ਫਿਰ ਕੋਲੇ ਖੜ੍ਹ ਕੇ ਫਰੈਸ਼ ਸਾਰੀ ਚੀਜ਼ ਪਾਉਣੀ ਪੈਂਦੀ ਹੈ। ਅਤੇ ਸਮਾਨ ਸੰਭਾਲਣ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਮੇਰੇ ਕੋਲ ਟਾਈਮ ਸੀਗਾ, ਜਿਵੇਂ ਮੈਨੂੰ ਟਾਈਮ ਲੱਗਿਆ ਵੀ ਚਲੋ ਜਿਹੜਾ ਕੰਮ ਹੁੰਦਾ ਹੋ ਜਾਣ ਦਿਓ। ਫਿਰ ਮੈਂ ਓਟਸ ਡਰਾਈ ਰੋਸਟ ਕਰਕੇ ਰੱਖਣੇ ਸੀਗਾ ਆਪਣਾ ਓਟ ਮੀਲ ਬਣਾਉਣ ਲਈ। ਮੈਂ ਕਿਹਾ ਚਲੋ ਇਹ ਡਰਾਈ ਰੋਸਟ ਕਰਕੇ ਰੱਖ ਲੈਂਦੇ ਇੰਨੇ ਟਾਈਮ ਵਿੱਚ ਵੀ ਟਾਈਮ ਵੀ ਕਿਉਂ ਵੇਸਟ ਕਰਨਾ। ਸਬਜ਼ੀ ਆਲਮੋਸਟ ਬਣੀ ਪਈ ਸੀ, ਬਸ ਮੈਂ ਕੁੱਕਰ ਦਾ ਢੱਕਣ ਨਹੀਂ ਖੋਲ੍ਹਿਆ, ਸਟੀਮ ਨਹੀਂ ਨਿਕਲੀ ਸੀ ਹਜੇ। ਅਤੇ ਉਸ ਤੋਂ ਬਾਅਦ ਕੋਈ ਮੇਥੀ ਧਨੀਆ ਪਾਉਂਗੀ। ਅਤੇ ਓਟਸ ਨੂੰ ਕਰ ਲੈਂਦੀ ਹਾਂ ਡਰਾਈ ਰੋਸਟ। ਡਰਾਈ ਰੋਸਟ ਕਰਕੇ ਰੱਖੇ ਹੋਣ ਫਿਰ ਚਾਹੇ ਤੁਸੀਂ ਖਿਚੜੀ ਵਿੱਚ ਪਾ ਲਓ ਓਟਸ, ਚਾਹੇ ਚੀਲੇ ਵਿੱਚ ਪਾ ਲਓ, ਚਾਹੇ ਓਟ ਮੀਲ ਬਣਾ ਲਓ, ਚਾਹੇ ਸਮੂਦੀ ਵਿੱਚ ਪਾ ਲਓ, ਜਿਵੇਂ ਮਰਜ਼ੀ ਯੂਜ਼ ਕਰ ਲਓ। ਜਦੋਂ ਆਪਣੇ ਕੋਲ ਚੀਜ਼ ਤਿਆਰ ਹੁੰਦੀ ਹੈ ਨਾ, ਫਿਰ ਜਿਵੇਂ ਮਰਜ਼ੀ ਤੁਸੀਂ ਉਹਨੂੰ ਵਰਤ ਲਓ ਕਿਸੇ ਵੀ ਰੈਸਪੀ ਵਿੱਚ। ਓਟਸ ਡਰਾਈ ਰੋਸਟ ਕਰਕੇ ਮੈਂ ਰੱਖ ਤੇ ਉਸ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਅਲਸੀ ਦੀ ਪਿੰਨੀਆਂ ਦਾ ਸਮਾਨ ਵੀ ਕਿਉਂ ਨਾ ਤਿਆਰ ਕਰਨਾ ਸ਼ੁਰੂ ਕਰਦਾ। ਤੇ ਅਲਸੀ ਪਾ ਰਹੀ ਹਾਂ ਮੈਂ ਪੈਨ ਵਿੱਚ, ਇਹ ਵੀ ਡਰਾਈ ਰੋਸਟ ਕਰ ਰਹੀ ਹਾਂ ਅਲਸੀ ਨੂੰ। ਘਿਓ ਤੇਲ ਤੋਂ ਬਿਨਾਂ ਹੀ ਸੁੱਕੀ ਭੁੰਨਾਂਗੇ ਇਹਨੂੰ। ਪੰਜ ਸੌ ਗ੍ਰਾਮ ਮੈਂ ਅਲਸੀ ਲਈ ਹੈ, ਪੰਜ ਸੌ ਗ੍ਰਾਮ ਅਲਸੀ ਦੇ ਪਿੰਨੀਆਂ ਬਣਾਉਂਗੀ ਕਿਉਂਕਿ ਪਾਈਆਂ ਦੀਆਂ ਪਿੰਨੀਆਂ ਬਹੁਤ ਥੋੜ੍ਹੀਆਂ ਹੋ ਜਾਂਦੀਆਂ ਨੇ, ਪੰਜ ਸੌ ਗ੍ਰਾਮ ਬਣਾ ਲਾਂਗੇ ਚਲੋ ਫਿਰ ਐਂ ਕਿਹੜਾ ਹੀ ਖਰਾਬ ਹੁੰਦੀਆਂ ਨੇ, ਫਿਰ ਕਾਫੀ ਟਾਈਮ ਚੱਲ ਜਾਂਦੀਆਂ ਨੇ। ਅਲਸੀ ਦਾ ਲਾਲਚ ਮੈਨੂੰ ਹੋ ਰਿਹਾ ਵੀ ਮੈਂ ਖਾ ਲਾਂ, ਕਿਉਂਕਿ ਅਲਸੀ ਦੇ ਪਿੰਨੀਆਂ ਅਲੱਗ ਹੀ ਬਣਾਉਣੀਆਂ ਪੈਂਦੀਆਂ। ਜੇ ਪੰਜੀਰੀ ਬਣਾਵਾਂਗੇ ਤਾਂ ਉਹਦੇ ਵਿੱਚ ਦਵਿੰਦਰ ਨਹੀਂ ਖਾਂਦੇ ਅਲਸੀ, ਫਿਰ ਮੈਂ ਨਹੀਂ ਉਹਦੇ ਵਿੱਚ ਪਾ ਸਕਦੇ। ਇਸ ਕਰਕੇ ਪਿੰਨੀਆਂ ਵਿੱਚ ਹੁੰਦਾ ਆਪਾਂ ਕਾਫੀ ਕੁਆਂਟਿਟੀ ਵਿੱਚ ਪਾ ਸਕਦੇ ਹਾਂਗੇ। ਅਤੇ ਸਬਜ਼ੀ ਬਣ ਚੁੱਕੀ ਆਲੂ ਪਕੌੜਿਆਂ ਦੀ, ਮੇਥੀ ਮੈਂ ਪਾਤੀ ਇਹਦੇ ਉੱਪਰ, ਬਸ ਧਨੀਆ ਲਿਆਉਣ ਦੀ ਬਾਹਰੋਂ ਘੋਲ ਹੋ ਗਈ ਅਤੇ ਮੇਥੀ ਪਾਤੀ। ਅਤੇ ਇਹਨੂੰ ਸਬਜ਼ੀ ਦੀ ਗ੍ਰੇਵੀ ਦੇਖ ਲਾਂਗੇ, ਐਡਜਸਟ ਕਰ ਲਾਂਗੇ ਲੋੜ ਅਨੁਸਾਰ। ਇਹ ਵੀ ਇੱਕ ਕੰਮ ਹੋ ਗਿਆ ਵੀ ਚਲੋ ਸਬਜ਼ੀ ਆਪਣੇ ਵੱਲੋਂ ਰੈਡੀ ਹੈ। ਅਤੇ ਆਪਣੇ ਬ੍ਰੇਕਫਾਸਟ ਵਿੱਚ ਮੈਂ ਅੱਜ ਬਣਾਈ ਸੀ ਬੇਸਨ ਅਤੇ ਓਟਸ ਦੇ ਚੀਲੇ। ਬੇਸਨ ਜਿੰਨਾ ਲੈਂਦੀ ਹਾਂ ਉਹਦੇ ਵਿੱਚ ਮੈਂ ਦੋ ਕੁ ਚਮਚੇ, ਦੋ ਢਾਈ ਚਮਚੇ ਓਟਸ ਦੇ ਪਾ ਲੈਂਦੀ ਹੁੰਦੀ ਹਾਂ ਦੋ ਚੀਲਿਆਂ ਦੇ ਵਿੱਚ।
ਤੇ ਵਿੱਚ ਸਬਜ਼ੀਆਂ ਪਾ ਕੇ, ਧਨੀਆ ਪਾ ਕੇ ਤੇ ਬਣਾ ਲਿਆ ਚੀਲਾ। ਬਹੁਤ ਹੀ ਟੇਸਟੀ ਕ੍ਰਿਸਪੀ ਕਰਾਰੇ ਜਿਹੇ ਚਿੱਲੇ ਬਣੇ ਸੀ, ਬਹੁਤ ਟੇਸਟੀ ਲੱਗਦੇ ਨੇਗੇ। ਵਿੱਚ ਸਬਜ਼ੀਆਂ ਪਾ ਲਓ, ਪਿਆਜ਼, ਟਮਾਟਰ, ਹਰੀ ਮਿਰਚ, ਸ਼ਿਮਲਾ ਮਿਰਚ, ਗਾਜਰ ਕੱਦੂਕਸ ਕਰਕੇ ਪਾ ਲਓ, ਬਹੁਤ ਟੇਸਟੀ ਲੱਗਦੇ ਨੇ। ਤੇ ਇੱਧਰ ਮੈਂ ਤਿਆਰ ਕਰ ਲਿਆ ਅਲਸੀ ਦੀ ਪਿੰਨੀਆਂ ਦਾ ਸਾਰਾ ਸਮਾਨ ਮੈਂ ਕਰ ਲਿਆ ਰੈਡੀ। ਸਮਾਨ ਰੈਡੀ ਹੋ ਗਿਆ, ਯਾਨੀ ਕਿ ਅੱਧਾ ਕੰਮ ਹੋ ਗਿਆ ਆਪਣਾ। ਤੇ ਇਹ ਜੋ ਵੀ ਸਮਾਨ ਮੈਂ ਲੈ ਰਹੀ ਹਾਂ, ਤੁਹਾਡੇ ਨਾਲ ਪਹਿਲਾਂ ਵੀ ਰੈਸਪੀ ਸ਼ੇਅਰ ਕਰ ਰਹੀ ਹਾਂ ਤੇ ਹੁਣ ਵੀ ਕੀਤੀ ਹੋਈ ਹੈ ਤੇ ਹੁਣ ਵੀ ਕਰ ਰਹੀ ਹਾਂ। ਅਲਸੀ ਲਈ ਮੈਂ ਪੰਜ ਸੌ ਗ੍ਰਾਮ ਡਰਾਈ ਰੋਸਟ ਕਰਕੇ ਇਹਨੂੰ ਮਿਕਸੀ ਵਿੱਚ ਪੀਸ ਲਿਆ, ਪਾਊਡਰ ਬਣਾ ਲਿਆ ਅਲਸੀ ਦਾ। ਤੇ ਪੰਜ ਸੌ ਗ੍ਰਾਮ ਬੇਸਨ, ਬਰਾਬਰ ਦਾ ਹੀ ਬੇਸਨ, ਬਰਾਬਰ ਦੀ ਅਲਸੀ ਤੇ ਚੀਨੀ ਵੀ ਬਰਾਬਰ ਦੀ, ਪਰ ਮੈਂ ਘੱਟ ਲਈ ਆ, ਮੈਂ ਸਿਰਫ ਚਾਰ ਸੌ ਗ੍ਰਾਮ ਚੀਨੀ ਲਈ ਆ। ਉਹ ਇਹਦੇ ਵਿੱਚ ਆਪਾਂ ਪੌਣਾ ਕਿਲੋ ਖੰਡ ਪਾ ਸਕਦੇ ਸੀ ਜਿੰਨਾ ਸਮਾਨ ਆ, ਪਰ ਮੈਂ ਘੱਟ ਲਈ ਆ। ਤੇ ਸੀਡਸ ਲਏ ਨੇ, ਸਨਫਲਾਵਰ ਸੀਡਸ, ਪੰਪਕਿਨ ਸੀਡਸ ਤੇ ਇੱਕ ਜਿਹੜੇ ਮਗਜ ਹੁੰਦੇ ਨੇ, ਇਹਨੂੰ ਆਪਾਂ ਮਗਜ ਕਹਿੰਦੇ ਹਾਂ, ਉਹ ਮੈਂ ਲੈ ਲਏ। ਵਾਟਰਮੈਲਨ ਸੀਡਸ ਹੋ ਗਏ, ਇਹ ਸੀਡਸ ਹੋ ਗਏ ਸਾਰੇ। ਤੇ ਇਸ ਤੋਂ ਬਿਨਾਂ ਤਿਲ ਵੀ ਮੈਂ ਲੈ ਲਏ, ਚਿੱਟੇ ਤਿਲ ਹੁੰਦੇ ਨੇ, ਇਹ ਵੀ ਪਾ ਲਏ, ਕਿਉਂਕਿ ਫਿਰ ਇਹ ਅਲੱਗ ਤੋਂ ਖਾਣੇ ਔਖੇ ਹੋ ਜਾਣਗੇ, ਵਿੱਚ ਚਲੋ ਇਹ ਖਾਧੇ ਜਾਣਗੇ। ਤੇ ਡਰਾਈ ਫਰੂਟ ਵਿੱਚ ਕਾਜੂ, ਬਦਾਮ, ਅਖਰੋਟ, ਇਹਨਾਂ ਦੀ ਮੈਂ ਕੋਈ ਕੁਆਂਟਿਟੀ ਦੀ ਕੋਈ ਨਾਪ ਨਹੀਂ ਲਿਆ, ਅੰਦਾਜ਼ੇ ਨਾਲ ਹੀ ਲਏ ਨੇ। ਤੇ ਖਸਖਸ ਲੈ ਲਈ, ਖਸਖਸ ਨੂੰ ਡਰਾਈ ਰੋਸਟ ਕਰ ਲਿਆ ਤੇ ਇਹਨੂੰ ਦਰਦਰਾ ਪੀਸ ਲਾਂਗੇ। ਸਾਰੀਆਂ ਚੀਜ਼ਾਂ ਮੈਂ ਡਰਾਈ ਰੋਸਟ ਕਰਕੇ ਰੱਖ ਲਈਆਂ। ਤੇ ਇਸ ਤੋਂ ਬਿਨਾਂ ਨਾਰੀਅਲ ਦਾ ਬੁਰਾਦਾ ਪਾਉਂਗੀ, ਇਹਦੇ ਵਿੱਚੋਂ ਮੈਂ ਅੱਧਾ ਹੀ ਪਾਉਂਗੀ, ਸੌ ਕੁ ਗ੍ਰਾਮ ਦੇ ਕਰੀਬ ਹੀ ਪਾਉਂਗੀ, ਇਹ ਤਾਂ ਪੈਕੇਟ ਜ਼ਿਆਦਾ ਦਾ। ਤੇ ਇਸ ਤੋਂ ਬਿਨਾਂ ਮਖਾਣੇ ਪਾਉਣੇ ਇੱਥੇ ਮੈਂ ਰੱਖਣੇ ਭੁੱਲ ਗਈ ਸੀ ਦਿਖਾਉਣੇ ਤੁਹਾਨੂੰ, ਉਹ ਵੀ ਮੈਂ ਬਾਅਦ ਵਿੱਚ ਮਖਾਣੇ ਪਾਏ ਇਹਨੂੰ ਗ੍ਰਾਈਂਡ ਕਰਕੇ। ਤੇ ਅਜਵਾਇਣ ਤੇ ਕਾਲੀ ਮਿਰਚ ਜ਼ਰੂਰ ਵਿੱਚ ਪਾਉਣੀ ਚਾਹੀਦੀ ਆ। ਕਾਲੀ ਮਿਰਚ ਨਾਲ ਬੈ ਵਰਦੀ ਨਹੀਂ ਰਹਿੰਦੀ, ਅਜਵਾਇਣ ਨਾਲ ਕੀ ਹੁੰਦਾ ਆਪਣਾ ਹਾਜ਼ਮਾ ਸਹੀ ਰਹਿੰਦਾ। ਫਿਰ ਆਪਾਂ ਇਹ ਚੀਜ਼ ਖਾਂਦੇ ਹਾਂ ਤਾਂ ਆਪਣੇ ਹਾਜ਼ਮ ਆ ਜਾਂਦੀ ਹੈ। ਇਹ ਸਾਰਾ ਸਮਾਨ ਮੈਂ ਪਿੰਨੀਆਂ ਲਈ ਕੀਤਾ ਤਿਆਰ।
ਟਾਈਮ ਹੋ ਰਿਹਾ ਸਵਾ ਦਸ ਦਾ, ਸਵਾ ਦਸ ਹੋ ਗਏ ਤੇ ਮੈਂ ਤਾਂ ਸਵੇਰ ਦੀ ਇੰਨੀ ਉਲਝੀ ਪਈ ਹਾਂ ਕੰਮਾਂ ਵਿੱਚ, ਇੰਨੀ ਉਲਝੀ ਪਈ ਹਾਂ, ਮੇਰੇ ਵਾਲਾਂ 'ਚ ਟੋਨਰ ਲਗਾਉਣ ਦਾ ਵੀ ਟਾਈਮ ਨਹੀਂ ਲੱਗਿਆ। ਹੁਣ ਲਗਾਉਂਗੀ, ਹੁਣ ਲਿਆ ਕੱਢ ਕੇ ਲਿਆ ਕੇ ਫਰਿੱਜ ਵਿੱਚੋਂ ਇੱਥੇ ਰੱਖਿਆ, ਹੇਅਰ ਟੋਨਰ ਲਗਾਉਂਗੀ, ਫਿਰ ਘੰਟੇ ਡੇਢ ਘੰਟੇ ਬਾਅਦ ਹੇਅਰ ਆਇਲਿੰਗ ਕਰੂੰਗੀ। ਤੇ ਹੁਣ ਲੈ ਕੇ ਆਈ ਕੌਫੀ ਕਰਕੇ, ਕੌਫੀ ਪੀਨੇ, ਕਿਉਂਕਿ ਹਜੇ ਵੀ ਮੇਰੇ ਕੰਮ ਖਤਮ ਨਹੀਂ ਹੋਏ। ਕਿਚਨ ਦੇ ਇੱਕ ਵਾਰੀ ਖਤਮ ਹੋ ਗਏ, ਪਰ ਹੁਣ ਦਵਿੰਦਰ ਦਾ ਫੋਨ ਆਉਣ ਵਾਲਾ ਤੇ ਵੀ ਚਾਹ ਕਰ ਦੋ। ਅੱਜ ਦਸ ਵਜੇ ਤੋਂ ਲੇਟ ਪਤਾ ਨਹੀਂ ਕਿਵੇਂ ਹੋ ਗਏ, ਦਸ ਵਜੇ ਫੋਨ ਆ ਜਾਣਾ ਹੁੰਦਾ ਵੀ ਚਾਹ ਕਰ ਦੋ। ਕੌਫੀ ਪੀ ਕੇ ਮੈਂ ਟੋਨਰ ਲਗਾਉਂਗੀ, ਉਸ ਤੋਂ ਬਾਅਦ ਬਾਹਰੋਂ ਕੱਪੜੇ ਚੱਕਦੀ ਹਾਂ, ਕੱਪੜੇ ਸੰਭਾਲੀ ਚੱਲੂੰਗੀ। ਕੰਮ ਬਹੁਤ ਜ਼ਿਆਦਾ ਨੇ, ਫਿਰ ਜਿਹੜੇ ਕੋਈ ਪ੍ਰੈਸ ਕਰਨ ਵਾਲੇ ਹੋਣ ਉਹ ਪ੍ਰੈਸ ਕਰ ਦੂੰਗੀ। ਬਾਜ਼ਾਰ ਜਾਣਾ ਸੀਗਾ, ਦਵਿੰਦਰ ਮੈਨੂੰ ਕਹਿੰਦੇ ਸੀ ਵੀ ਤੂੰ ਤੇ ਬੇਟਾ ਦੋਨੇ ਮਾਂ ਪੁੱਤ ਜਾਇਓ। ਫਿਰ ਮੈਂ ਦਵਿੰਦਰ ਨੂੰ ਕਿਹਾ ਮੈਂ ਸ਼ਾਮ ਨੂੰ ਆਪਾਂ ਚੱਲਾਂਗੇ, ਵੀ ਦਿਨੇ ਨਾਲ ਤਾਂ ਮੈਂ ਕੰਮ ਕਰ ਲੂੰਗੀ, ਤੁਸੀਂ ਸ਼ਾਮ ਨੂੰ ਫ੍ਰੀ ਹੋਵੋਗੇ ਮੈਂ ਸ਼ਾਮ ਨੂੰ ਚੱਲੂੰਗੀ, ਦਿਨੇ ਮੈਂ ਆਪਣੇ ਕੰਮ ਕਰ ਲਾਂ, ਜੇ ਮੈਂ ਬਾਜ਼ਾਰ ਚੱਲੀ ਗਈ ਮੇਰੇ ਸਾਰੇ ਕੰਮ ਰਹਿ ਜਾਣਗੇ। ਤੇ ਗੇੜਾ ਫਿਰ ਵੀ ਦਵਿੰਦਰ ਨੇ ਸ਼ਾਮ ਨੂੰ ਲਾਉਣਾ ਸੀ, ਇੱਕ ਦੋ ਕੰਮ ਉਹਨਾਂ ਨਾਲ ਕਰਨ ਵਾਲੇ ਸੀਗੇ। ਫਿਰ ਮੈਂ ਕਿਹਾ ਹੁਣ ਇੱਕ ਗੇੜੇ 'ਚ ਸਾਰੇ ਕੰਮ ਕਰਾਂਗੇ, ਦਿਨੇ ਮੈਂ ਆਪਣੇ ਕੰਮ ਕਰ ਲਾਂ। ਤੇ ਅਲਸੀ ਦੀ ਪਿੰਨੀਆਂ ਦਾ ਸਮਾਨ ਮੈਂ ਤਿਆਰ ਕਰਕੇ ਰੱਖਤਾ, ਸਮਾਨ ਮੇਰੇ ਵੱਲੋਂ ਸਾਰਾ ਕੁਛ ਰੈਡੀ ਹੈ। ਬਸ ਹੁਣ ਜਦੋਂ ਮੈਨੂੰ ਟਾਈਮ ਲੱਗੂਗਾ ਅੱਜ 'ਚ ਜਾਂ ਕੱਲ੍ਹ ਦੇ ਵਿੱਚ ਪਿੰਨੀਆਂ ਮੈਂ ਬਣਾ ਲੂੰਗੀ। ਅਲਸੀ ਖਾਣੀ ਬਹੁਤ ਜ਼ਰੂਰੀ ਹੈ। ਤੇ ਫਿਰ ਮੈਂ ਵੀ ਖੇਚਲ ਜਿਹੀ ਕਰਕੇ ਵਿੱਚੋਂ ਕਿਵੇਂ ਨਾ ਕਿਵੇਂ ਟਾਈਮ ਕੱਢ ਕੇ ਸਮਾਨ ਤਿਆਰ ਕਰਤਾ। ਟਾਈਮ ਮੇਰੇ ਕੋਲ ਹੈ ਨਹੀਂ ਸੀ ਬਿਲਕੁਲ ਵੀ, ਪਰ ਫਿਰ ਵੀ ਮੈਂ ਟਾਈਮ ਕੱਢਿਆ ਵੀ ਇਹ ਕੰਮ ਬਹੁਤ ਜ਼ਰੂਰੀ ਹੈ। ਪੰਜੀਰੀ ਜਦੋਂ ਬਣੂਗੀ ਦੇਖੀ ਚੱਲੂਗੀ, ਅਲਸੀ ਦੇ ਪਿੰਨੀਆਂ ਦਾ ਬਣਾ ਕੇ ਖਾ ਲਈਏ। ਹੁਣ ਪੀ ਲਈ ਕੌਫੀ, ਫਿਰ ਕੌਫੀ ਪੀ ਕੇ ਥੋੜ੍ਹੀ ਜਿਹੀ ਐਨਰਜੀ ਲਿਆਉਂਦੇ ਹਾਂ, ਫਿਰ ਕੰਮ ਕਰਦੇ ਹਾਂ।
ਤੇ ਹੁਣ ਮੈਂ ਆਪਣੇ ਵਾਲਾਂ 'ਤੇ ਲਗਾ ਰਹੀ ਹਾਂ ਹੇਅਰ ਟੋਨਰ। ਇਹ ਹੇਅਰ ਟੋਨਰ ਮੈਂ ਘਰੇ ਬਣਾਇਆ ਹੋਇਆ। ਫਿਰ ਜਿਸ ਦਿਨ ਮੈਂ ਆਪਣੇ ਵਾਲ ਵਾਸ਼ ਕਰਦੀ ਹਾਂ, ਹੇਅਰ ਵਾਸ਼ ਕਰਦੀ ਹਾਂ, ਮੈਨੂੰ ਐਂ ਹੁੰਦਾ ਕੋਈ ਨਾ ਕੋਈ ਮੈਂ ਆਪਣੇ ਹੇਅਰ ਕੇਅਰ 'ਚ ਕੁਛ ਨਾ ਕੁਛ ਮੈਂ ਕਰਾਂ, ਵਾਲਾਂ ਦੀ ਦੇਖਭਾਲ ਕਰਾਂ, ਕੋਈ ਚੀਜ਼ ਵਾਲਾਂ 'ਚ ਲਗਾਵਾਂ। ਔਰ ਮੈਨੂੰ ਫਰਕ ਵੀ ਬਹੁਤ ਮਹਿਸੂਸ ਹੋ ਰਿਹਾ। ਵਾਲ ਇੰਨੇ ਜ਼ਿਆਦਾ ਮੇਰੇ ਸਮੂਥ ਅਤੇ ਸਿਲਕੀ ਹੋ ਗਏ ਵੀ ਰਫ ਤਾਂ ਵਾਲ ਬਿਲਕੁਲ ਵੀ ਰਹੇ ਨਹੀਂ। ਮੈਂ ਸਿਰਫ ਸ਼ੈਂਪੂ ਲਗਾਉਣੀ ਆ ਬਾਜ਼ਾਰ ਵਾਲਾ, ਬਾਜ਼ਾਰ ਵਾਲੇ ਸ਼ੈਂਪੂ ਤੋਂ ਬਿਨਾਂ ਹੋਰ ਮੈਂ ਕੋਈ ਚੀਜ਼ ਨਹੀਂ ਲਗਾਉਂਦੀ। ਬਾਕੀ ਸਾਰੀਆਂ ਚੀਜ਼ਾਂ ਮੈਂ ਘਰੇਲੂ ਹੀ ਲਗਾਉਂਦੀ ਹਾਂ, ਆਪ ਹੀ ਕੁਛ ਨਾ ਕੁਛ ਇੱਦਾਂ ਹੀ ਬਣਾ ਬਣੂ ਕੇ। ਇਹ ਟੋਨਰ ਮੈਂ ਬਣਾਇਆ ਕਲੌਂਜੀ ਨਾਲ, ਕਲੌਂਜੀ, ਮੇਥੀ, ਰੋਜ਼ਮੈਰੀ ਅਤੇ ਗੁੜਹਲ ਦੇ ਫੁੱਲ। ਚਾਰੇ ਚੀਜ਼ਾਂ ਨੂੰ ਤੁਸੀਂ ਤਿੰਨ ਚਾਰ ਘੰਟਿਆਂ ਲਈ ਪਾਣੀ ਵਿੱਚ ਭਿਉਂ ਦਿਓ। ਭਿਉਂ ਕੇ ਉਸ ਤੋਂ ਬਾਅਦ ਤੁਸੀਂ ਉਬਾਲ ਲਓ ਜਦੋਂ ਤੱਕ ਪਾਣੀ ਅੱਧਾ ਨਹੀਂ ਰਹਿ ਜਾਂਦਾ। ਜਦੋਂ ਪਾਣੀ ਅੱਧਾ ਰਹਿ ਗਿਆ ਤਾਂ ਫਿਰ ਤੁਸੀਂ ਉਹਨੂੰ ਠੰਡਾ ਕਰਕੇ ਇੱਕ ਬੋਟਲ 'ਚ ਭਰ ਕੇ ਫਰਿੱਜ ਵਿੱਚ ਰੱਖਣਾ ਨਹੀਂ, ਬਾਹਰ ਰੱਖੋਗੇ ਖਰਾਬ ਹੋ ਜੂ, ਫਰਿੱਜ ਵਿੱਚ ਰੱਖਣਾ। ਜਦੋਂ ਤੁਸੀਂ ਸਿਰ ਨਹਾਉਣਾ, ਸਿਰ ਨਹਾਉਣ ਤੋਂ ਪਹਿਲਾਂ ਤੁਸੀਂ ਵਾਲਾਂ 'ਚ ਲਗਾ ਲਓ ਅੱਛੀ ਤਰ੍ਹਾਂ ਸਾਰੇ ਵਾਲਾਂ ਦੀਆਂ ਜੜ੍ਹਾਂ ਵਿੱਚ। ਤੇ ਹੁਣ ਹੋ ਗਿਆ ਦੁਪਹਿਰੇ ਮੇਰੇ ਫਰੂਟ ਦਾ ਟਾਈਮ, ਮੈਂ ਖਾ ਰਹੀ ਫਰੂਟ। ਫਰੂਟ ਟਾਈਮ ਵੀ ਅੱਜ ਲੇਟ ਹੋ ਗਿਆ, ਬਾਰਾਂ ਵਜਣ ਵਾਲੇ ਹੋ ਗਏ, ਬਾਰਾਂ ਵਜੇ ਖਾ ਰਹੀ ਹਾਂ ਫਰੂਟ। ਅੱਜ ਕੰਮ ਬਹੁਤ ਜ਼ਿਆਦਾ ਸੀਗੇ। ਤੇ ਇਹ ਹੋ ਗਿਆ ਮੇਰਾ ਲੰਚ ਟਾਈਮ, ਲੰਚ ਕਰ ਰਿਹਾ। ਲੰਚ ਵਿੱਚ ਮੈਂ ਬਣਾਈ ਹੈ ਰਾਗੀ ਦੀ ਰੋਟੀ। ਇੱਕ ਪੇੜਾ ਰਾਗੀ ਦੇ ਆਟੇ ਦਾ, ਕਿਸੇ ਵੀ ਆਟੇ ਦਾ ਅਲੱਗ ਤੋਂ ਗੁੰਨਣਾ ਬਹੁਤ ਔਖਾ ਹੋ ਜਾਂਦਾ। ਇੱਕ ਪੇੜਾ, ਜ਼ਿਆਦਾ ਆਟਾ ਗੁੰਨਣਾ ਹੋਵੇ ਫਿਰ ਵੀ ਸੌਖਾ, ਪਰ ਇੱਕ ਪੇੜਾ ਗੁੰਨਣਾ ਬਹੁਤ ਔਖਾ ਹੋ ਜਾਂਦਾ। ਤੇ ਹੁਣ ਮੈਂ ਆਪਣਾ ਲੰਚ ਕਰਕੇ ਬੇਟੇ ਲਈ ਬਣਾ ਰਹੀ ਸੀ ਵਾਈਟ ਸੌਸ ਪਾਸਤਾ। ਉਹਦੀ ਡਿਮਾਂਡ ਆ ਗਈ, ਮੰਮਾ ਵਾਈਟ ਸੌਸ ਪਾਸਤਾ ਖਾਣਾ ਮੈਂ, ਤੇ ਉਹਦੇ ਲਈ ਮੈਂ ਬਣਾ ਰਹੀ ਹਾਂ ਵਾਈਟ ਸੌਸ ਪਾਸਤਾ। ਥੋੜ੍ਹਾ ਜਿਹਾ ਮੈਂ ਤੜਕਾ ਭੁੰਨਿਆ ਸੀ, ਲਸਣ, ਪਿਆਜ਼ ਤੇ ਸ਼ਿਮਲਾ ਮਿਰਚ, ਉਹ ਇਹਦੇ ਵਿੱਚ ਪਾਤਾ, ਭੁੰਨ ਕੇ ਮੈਂ ਕੱਢ ਲਿਆ ਸੀ ਤੇ ਵਾਈਟ ਸੌਸ ਤਿਆਰ ਕਰ ਲਈ। ਇਹਦੇ ਵਿੱਚ ਮੈਂ ਕੌਰਨ ਵੀ ਪਾਤੇ, ਕਾਲੀ ਮਿਰਚ ਪਾਤੀ, ਬਾਕੀ ਪਾਸਤਾ ਵਾਲੇ ਜਿਹੜੇ ਸੀਜ਼ਨਿੰਗ ਹੁੰਦੇ ਆ, ਚਿਲੀ ਫਲੇਕਸ ਹੁੰਦੇ ਨੇ, ਉਹ ਪਾਤੇ ਤੇ ਪਾਸਤਾ ਬੋਇਲ ਕਰਿਆ ਪਿਆ ਉਹ ਐਡ ਕਰ ਦਾਂਗੇ ਇਹਦੇ ਵਿੱਚ ਤੇ ਆਪਣਾ ਪਾਸਤਾ ਬਣ ਕੇ ਹੋ ਜਾਊਗਾ ਰੈਡੀ। ਵਾਈਟ ਸੌਸ ਆਪਾਂ ਮੈਦੇ ਨਾਲ ਵੀ ਬਣਾ ਸਕਦੇ ਹਾਂ ਤੇ ਓਟਸ ਦੇ ਪਾਊਡਰ ਨਾਲ ਵੀ ਆਪਾਂ ਬਣਾ ਸਕਦੇ ਹਾਂ। ਵਿੱਚ ਦੁੱਧ ਪਾ ਕੇ ਓਟਸ ਦੇ ਪਾਊਡਰ ਨਾਲ ਵੀ ਬਹੁਤ ਅੱਛੀ ਵਾਈਟ ਸੌਸ ਬਣ ਜਾਂਦੀ ਹੈ। ਪਾਸਤਾ ਦੇਖਣ ਨੂੰ ਤਾਂ ਬਹੁਤ ਅੱਛਾ ਲੱਗਦਾ, ਪਰ ਮੈਂ ਕਦੇ ਖਾਧਾ ਨਹੀਂ ਵਾਈਟ ਸੌਸ ਪਾਸਤਾ ਕਦੇ ਵੀ। ਮੈਂ ਮੈਨੂੰ ਪਾਸਤਾ ਹੀ ਨਹੀਂ ਅੱਛਾ ਲੱਗਦਾ, ਨਾ ਰੈੱਡ ਸੌਸ ਨਾ ਵਾਈਟ ਸੌਸ। ਮੈਂ ਪਾਸਤਾ ਖਾਂਦੀ ਨਹੀਂ। ਮੈਨੂੰ ਘਰ ਵਿੱਚ ਹਾਂ ਬਣਦਾ ਸਾਡੇ ਬਹੁਤ ਜਦੋਂ ਬੱਚੇ ਹੁੰਦੇ ਨੇ, ਪਰ ਮੈਨੂੰ ਖਾਣਾ ਬਿਲਕੁਲ ਵਧੀਆ ਨਹੀਂ ਲੱਗਦਾ। ਬਸ ਬੱਚਿਆਂ ਲਈ ਠੀਕ ਮੈਂ ਬਣਾ ਦਿੰਦੀ ਹਾਂ।
ਟਾਈਮ ਹੋ ਗਿਆ ਢਾਈ ਵਜੇ ਦਾ। ਮੈਂ ਹੁਣ ਨਹਾ ਕੇ ਆਈ ਹਾਂ, ਹੇਅਰ ਵਾਸ਼ ਕੀਤਾ, ਦੂਜੀ ਵਾਰ ਨਹਾ ਲਈ ਅੱਜ। ਫਿਰ ਸਵੇਰੇ ਨਾ ਜਲਦੀ ਜਲਦੀ ਵਿੱਚ ਹੇਅਰ ਵਾਸ਼ ਨਹੀਂ ਹੁੰਦਾ, ਕੋਈ ਹੇਅਰ ਆਇਲਿੰਗ ਨਹੀਂ ਹੁੰਦੀ ਹੈਗੀ, ਬਸ ਉਹ ਤਾਂ ਕਰਕੇ ਫਿਰ ਮੈਂ ਕਿਹਾ ਮੈਨੂੰ ਦਿਨੇ ਨਹਾਉਣਾ ਹੀ ਪਊਗਾ ਹੇਅਰ ਕੇਅਰ ਕਰਕੇ ਸਾਰਾ ਕੁਛ। ਚਲੋ ਹੁਣ ਆਇਆ ਪੰਜ ਸੱਤ ਦਿਨ ਲੰਘ ਜਾਣਗੇ। ਸਵੇਰੇ ਜਲਦੀ ਜਲਦੀ 'ਚ ਇਕੱਲਾ ਬੋਡੀ ਬਾਥ ਹੀ ਲਿਆ ਜਾਂਦਾ। ਹੁਣ ਧੁੱਪ ਇੱਥੇ ਮੈਂ ਥੋੜ੍ਹਾ ਜਿਹਾ ਟਹਿਲਦੀ ਹਾਂ, ਅੰਦਰ ਠੰਡ ਲੱਗਦੀ ਹੈ ਤੇ ਵਾਲ ਸੁੱਕ ਜਾਣਗੇ। ਡਰਾਇਰ ਮੈਂ ਬਹੁਤ ਘੱਟ ਮਾਰਦੀ ਹਾਂ ਵਾਲਾਂ 'ਤੇ, ਕਦੇ ਹੀ ਐਮਰਜੈਂਸੀ ਵਿੱਚ ਜਾਂ ਜ਼ਿਆਦਾ ਠੰਡ ਹੋਵੇ। ਇਹ ਡਰਾਇਰ ਨਾ ਵਾਲਾਂ ਨੂੰ ਖਰਾਬ ਕਰ ਦਿੰਦਾ। ਢਾਈ ਵੱਜ ਗਏ, ਫਿਰ ਤਿੰਨ ਕੁ ਵਜੇ ਮੈਂ ਚਾਹ ਕਰਕੇ ਪੀਊਂਗੀ। ਉਸ ਤੋਂ ਬਾਅਦ ਸ਼ਾਮ ਨੂੰ ਜਾਣਾ ਬਾਜ਼ਾਰ। ਮੈਂ ਕੰਮ ਸਾਰਾ ਦਿਨ ਚੱਲੀ ਜਾਂਦੇ ਨੇ। ਕੱਲ੍ਹ ਵੀ ਸਾਰਾ ਦਿਨ ਮੇਰਾ ਬਹੁਤ ਬਿਜ਼ੀ ਗਿਆ, ਅੱਜ ਵੀ ਸਾਰਾ ਦਿਨ ਬਹੁਤ ਬਿਜ਼ੀ ਗਿਆ, ਖੜ੍ਹਨਾ ਹੀ ਨਹੀਂ ਮਿਲਿਆ। ਹੁਣ ਸੋਚਦੀ ਕੱਲ੍ਹ ਨੂੰ ਰੈਸਟ ਕਰੂੰਗੀ, ਕੱਲ੍ਹ ਨੂੰ ਰੈਸਟ ਦਊਂਗੀ ਬੋਡੀ ਨੂੰ, ਅੱਜ ਵੀ ਰੈਸਟ ਮਿਲਿਆ ਨਹੀਂ ਹੈਗਾ।
ਤੇ ਹੁਣ ਸਾਢੇ ਤਿੰਨ ਵਜੇ ਦੇ ਕਰੀਬ ਮੈਂ ਕਰੀ ਆਪਣੀ ਚਾਹ। ਚਾਹ ਪੀਂਦੇ ਹਾਂ, ਚਾਹ ਪੀ ਕੇ ਥੋੜ੍ਹਾ ਜਿਹਾ ਸਕੂਨ ਮਿਲੂਗਾ, ਰਿਲੈਕਸ ਮਿਲੂਗਾ। ਉਸ ਤੋਂ ਬਾਅਦ ਅਸੀਂ ਸ਼ਾਮ ਨੂੰ ਆ ਗਏ ਸੀ ਬਾਹਰ। ਬਾਹਰ ਡਿਨਰ ਕਰਨ ਆਏ ਸੀ। ਡਿਨਰ ਤੋਂ ਪਹਿਲਾਂ ਕੁਛ ਸਨੈਕਸ ਆਰਡਰ ਕਰੇ ਨੇ, ਉਹ ਅਸੀਂ ਸਨੈਕਸ ਇੰਜੋਏ ਕੀਤੇ। ਫਿਰ ਡਿਨਰ ਬਾਹਰ ਕਰ ਲਏ, ਕਿਉਂਕਿ ਇਸ ਮਹੀਨੇ ਵਿੱਚ ਦੋਨਾਂ ਬੱਚਿਆਂ ਦਾ ਬਰਥਡੇ, ਬੇਟੀ ਦਾ ਬਰਥਡੇ ਚਲਾ ਗਿਆ, ਬੇਟੇ ਦਾ ਬਰਥਡੇ ਨੈਕਸਟ ਵੀਕ 'ਚ ਆਉਣਾ। ਉਸ ਕਰਕੇ ਅਸੀਂ ਕਿਹਾ ਚਲੋ ਥੋੜ੍ਹੀ ਜਿਹੀ ਸੈਲੀਬ੍ਰੇਸ਼ਨ ਅੱਜ ਕਰ ਲਈ, ਕਿਉਂਕਿ ਜਿਸ ਦਿਨ ਬੇਟੇ ਦਾ ਬਰਥਡੇ ਆਉਣਾ ਫਿਰ ਉਸ ਦਿਨ ਵੀਕਐਂਡ ਨਹੀਂ ਹੈਗਾ, ਛੁੱਟੀ ਨਹੀਂ ਹੈਗੀ, ਉਹਦੀ ਕਲਾਸ ਉਹਨੇ ਆ ਨਹੀਂ ਹੋਣਾ। ਤੇ ਘਰੇ ਆ ਗਈ ਸੀ। ਘਰੇ ਆ ਕੇ ਮੈਂ ਕਰੀ ਤਿਆਰੀ, ਕਿਉਂਕਿ ਸਵੇਰੇ ਬੇਟੇ ਨੇ ਅਰਲੀ ਜਾਣਾ, ਮੈਂ ਉਹਦੇ ਲਈ ਉਹਦਾ ਖਾਣਾ ਪੈਕ ਕਰਕੇ ਦੇਣਾ। ਗਾਜਰ, ਮਟਰ ਤੇ ਆਲੂ ਮੈਂ ਕੱਟ ਕੇ ਰੱਖ ਲਏ। ਸਵੇਰੇ ਮੈਂ ਬਣਾਉਂਗੀ ਚਾਵਲ ਸਬਜ਼ੀਆਂ ਵਾਲੇ, ਸਬਜ਼ੀਆਂ ਵਾਲੇ ਪੁਲਾਓ ਤੇ ਚਾਵਲ ਮੈਂ ਕੱਢ ਕੇ ਰੱਖ ਲਏ। ਫਿਰ ਸਵੇਰੇ ਇੰਨੀ ਜ਼ਿਆਦਾ ਖੇਚਲ ਨਹੀਂ ਹੋਊ, ਫਟਾਫਟ ਕੜਾਹੀ ਧਰੂ ਤੇ ਬਣਾਉਣਾ ਸ਼ੁਰੂ ਕਰ ਦੂੰਗੀ। ਤੇ ਕੁਛ ਮੈਂ ਸੋਆ ਚੰਕ ਸੋਆ ਦੀਆਂ ਬੜੀਆਂ ਹੁੰਦੀਆਂ ਨੇ, ਇਹ ਕੱਢ ਕੇ ਰੱਖ ਲਈਆਂ, ਸਵੇਰੇ ਇਹਨਾਂ ਨੂੰ ਗਰਮ ਪਾਣੀ ਸੋਕ ਕਰ ਦੂੰਗੀ। ਤੇ ਸਬਜ਼ੀਆਂ ਕੱਟ ਲਈਆਂ, ਚਾਵਲ ਕੱਢ ਕੇ ਰੱਖ ਲਏ, ਤਿਆਰੀ ਹੋ ਗਈ। ਫਿਰ ਸਵੇਰੇ ਅੱਧਾ ਹੀ ਕੰਮ ਰਹਿ ਜਾਂਦਾ, ਫਟਾਫਟ ਬਸ ਮੈਂ ਬਣਾਉਣਾ ਸ਼ੁਰੂ ਕਰ ਦੂੰਗੀ। ਤਿਆਰੀ ਹੋਵੇ ਤਾਂ ਸਵੇਰੇ ਉੱਠ ਕੇ ਸੌਖਾ ਲੱਗਦਾ ਕੰਮ ਕਰਨਾ, ਨਹੀਂ ਇੰਨਾ ਕੁ ਸਮਾਨ ਇਕੱਠਾ ਕਰੋ ਇੱਧਰ ਉੱਧਰ, ਉਹ ਔਖਾ ਹੋ ਜਾਂਦਾ।
ਬਰਥਡੇ ਨੂਰ ਦਾ। ਨੂਰ ਨੂੰ ਪਾ
ਨਹੀਂ, ਬਰਥਡੇ ਤੇਰਾ ਵੀ ਆ, ਉਹਦਾ ਬਿਲੇਟਿਡ ਆ, ਤੇਰਾ ਐਡਵਾਂਸ ਆ।
ਨੂਰ ਨੂੰ ਜ਼ਰੂਰ ਪਾ ਦਿਓ।
ਆ ਆ ਰੰਗ ਬਰੰਗੀ ਇਹਦੀ ਦੀ, ਦੂਜੀ ਉਹਦੀ ਨੂਰ ਵਾਲੀ।
ਹੈਪੀ ਬਰਥਡੇ ਟੂ you. ਦੋਨਾਂ ਚ ਇੱਕ ਵਾਈਟ
ਹੂੰ।
ਠੀਕ ਹੈ।
ਹੂੰ।
Happy birthday.
ਹੂੰ, ਕਿਉਂ?
ਰੋਂਦੇ ਜੱਫੀ ਨਹੀਂ ਹੋਣੀ ਕਿੱਥੇ
ਦੇ ਤਾਂ ਦੇ ਜਵਾਕ ਨੂੰ ਕੁਛ।
ਗਿਫਟ ਹੈ ਨਹੀਂ, ਗਿਫਟ ਗਿਫਟ।
ਤੇ ਬੇਟਾ ਡਿਮਾਂਡ ਕਰ ਰਿਹਾ ਸੀ ਬਰਥਡੇ ਗਿਫਟ ਦੀ। ਗਿਫਟ ਮੈਂ ਕਿਹਾ ਆਪਦੇ ਪਾਪਾ ਤੋਂ ਮੰਗੋ, ਗਿਫਟ ਲਈ ਪਾਪਾ ਬੈਠੇ ਨੇਗੇ, ਗਿਫਟ ਉਹਨਾਂ ਤੋਂ ਮੰਗੋ। ਸੋ ਹੁਣ ਮੈਂ ਬਣਾਈ ਆਪਣੀ ਗ੍ਰੀਨ ਟੀ, ਕਿਉਂਕਿ ਬਹੁਤ ਜ਼ਿਆਦਾ ਬਾਹਰਲਾ ਖਾਧਾ ਗਿਆ, ਪੇਟ ਇੰਨਾ ਜ਼ਿਆਦਾ ਹੈਵੀ ਹੋ ਗਿਆ ਸੀ। ਮੈਂ ਕਿਹਾ ਗ੍ਰੀਨ ਟੀ ਪੀ ਕੇ ਥੋੜ੍ਹਾ ਜਿਹਾ ਖਾਣਾ ਹਜਮ ਆ ਜਾਊਗਾ।
ਟਾਈਮ ਹੋ ਗਿਆ ਸਵਾ ਨੌ ਦਾ ਤੇ ਹੁਣ ਅਸੀਂ ਆ ਗਏ ਘਰੇ। ਡਿਨਰ ਕਰ ਲਿਆ ਬਾਹਰ, ਸਨੈਕਸ ਵਗੈਰਾ ਖਾ ਲਏ, ਫਿਰ ਡਿਨਰ ਕਰ ਲਿਆ। ਤੇ ਆਉਂਦੇ ਹੋਏ ਅਸੀਂ ਲੈ ਲਈਆਂ ਪੇਸਟਰੀਜ਼। ਸਭ ਨੇ ਕੇਕ ਦੀ ਸਲਾਹ ਸੀ ਵੀ ਕੇਕ ਕੱਟ ਲਾਂਗੇ, ਕਿਉਂਕਿ ਬੱਚਿਆਂ ਦਾ ਬਰਥਡੇ ਦੋਨਾਂ ਦਾ ਨੀਅਰ ਅਬਾਊਟ ਹੋਣੀ, ਇੱਕ ਦਾ ਚਲਾ ਗਿਆ ਬੇਟੀ ਦਾ ਤੇ ਬੇਟੇ ਦਾ ਆਉਣਾ, ਪਰ ਬੇਟੀ ਵੀ ਇੱਥੇ ਨਹੀਂ ਸੀ ਤੇ ਬੇਟੇ ਨੇ ਵੀ ਇੱਥੇ ਨਹੀਂ ਹੋਣਾ, ਤਾਂ ਆਪਣੇ ਬਰਥਡੇ ਤੇ ਇੱਥੇ ਹੋਣਾ ਨਹੀਂ, ਕਿਉਂਕਿ ਵੀਕਐਂਡ ਨਹੀਂ ਹੈਗਾ, ਉਹਦੇ ਵੀਕ ਡੇ ਫਿਰ ਛੁੱਟੀ ਨਹੀਂ ਹੋਣੀ। ਤੇ ਸਲਾਹ ਅਸੀਂ ਐਂ ਕਰੀ ਸੀ ਵੀ ਚਲੋ ਕੇਕ ਕੱਟ ਲਾਂਗੇ, ਪਰ ਕੇਕ ਫਿਰ ਐਂ ਹੋ ਗਿਆ ਵੀ ਚਲੋ ਆਪੋ ਆਪਦੇ ਪਸੰਦ ਦੇ ਫਲੇਵਰ ਦੀ ਪੇਸਟਰੀਜ਼ ਲਿਆਉਣਾ, ਫਿਰ ਕੇਕ ਬਹੁਤ ਜ਼ਿਆਦਾ ਹੋ ਜਾਂਦਾ, ਫਿਰ ਬਚ ਬਚ ਰਹਿੰਦਾ, ਫਰਿੱਜ ਵਿੱਚ ਰੱਖਣਾ ਪੈਂਦਾ, ਅਗਲੇ ਦਿਨ ਫਿਰ ਖਾਣਾ ਪੈਂਦਾ। ਸੋ ਪੇਸਟਰੀਜ਼ ਲਿਆਈ, ਉਹ ਖਾ ਲਾਂਗੇ। ਹੁਣ ਕੱਪੜੇ ਵਗੈਰਾ ਚੇਂਜ ਕਰਦੇ ਹਾਂ, ਬੈਠੇ। ਮੇਰੀ ਢੂਈ ਬਹੁਤ ਬਹੁਤ ਜ਼ਿਆਦਾ ਦੁਖ ਰਹੀ ਹੈ ਅੱਜ, ਢੂਈ ਪਤਾ ਰੈਸਟ ਨਹੀਂ ਮਿਲਿਆ ਹੈਗਾ, ਕੰਮ ਦੀ ਬਹੁਤ ਖਿੱਚ, ਦਵਿੰਦਰ ਨੇ ਬਾਹਲਾ ਬਾਹਲਾ ਕੰਮ ਇਕੱਠਾ ਕਰਕੇ ਹੈਗਾ, ਅੱਜ ਸਾਰਾ ਦਿਨ ਹੀ ਮੈਨੂੰ ਤਾਂ ਖੜਨਾ ਮਿਲਿਆ। ਹੁਣ ਪੀਂਦੇ ਹਾਂ ਪਾਣੀ, ਕਿਉਂਕਿ ਬਾਹਰਲਾ ਖਾਣਾ ਖਾ ਕੇ ਨਾ ਮੂੰਹ ਬਹੁਤ ਸੁੱਕ ਜਾਂਦਾ। ਕਿਵੇਂ ਲੱਗਿਆ ਤੁਹਾਨੂੰ ਖਾਣਾ?
ਖਾਣਾ ਵਧੀਆ ਸੀ।
ਖਾਣਾ ਟੇਸਟੀ ਸੀ, ਪਰ ਥੋੜ੍ਹੀ ਨਾ ਰੱਜ ਲੈਂਦੇ, ਜੋ ਬਾਹਰ ਖਾਣ ਜਾਂਦੇ ਆ ਇੰਨਾ ਜ਼ਿਆਦਾ ਖਾਧਾ ਨਹੀਂ ਜਾਂਦਾ, ਪਤਾ ਨਹੀਂ ਕੀ ਗੱਲ ਆ।
ਪਰ ਉੱਥੇ।
ਚਲੋ ਜੀ, ਹੁਣ ਕਰਦੇ ਹਾਂ ਵੀਡੀਓ the and. ਇਹ ਸੀ ਅੱਜ ਦੀ ਵੀਡੀਓ। ਹੋਪ ਸੋ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।